ਮਾਰ ਗਿਆ ਸਾਨੂੰ, ਮਾਰ ਗਿਆ ਆ, ਸਾਨੂੰ ਮਾਰ ਗਿਆ ਬਾਗੀ। ਆ ਗੱਡੀ ਮਾਰੀ ਸੀ ਵਿੱਚ, ਆ ਮਾਰ ਗਿਆ। ਆ ਗੱਡੀ ਮਾਰੀ ਸੀ, ਆ ਗੱਡੀ ਮਾਰੀ ਸੀ। ਆ ਸਾਡਾ ਘਰ ਏ, ਆ ਕੈਮਰੇ 'ਚ ਆਵੇਗਾ, ਆ ਕੈਮਰੇ 'ਚ ਆਵੇਗਾ। ਗੱਡੀ ਮਾਰੀ ਸੀ, ਗੱਡੀ ਮਾਰੀ ਸੀ। ਆ ਗੱਡੀ, ਆ ਮੇਰੇ ਘਰ ਵਾਲੀ ਮਾਰ ਗਈ, ਆ ਮੇਰੇ ਘਰ ਵਾਲੀ ਨੂੰ ਮਾਰ ਗਈ ਏ। ਆ ਗੱਡੀ ਮਾਰੀ ਸੀ।
ਇਹ ਤਸਵੀਰਾਂ ਜੋ ਚੀਕਾਂ ਤੁਸੀਂ ਇਸ ਪਰਿਵਾਰ ਦੀਆਂ ਸੁਣੀਆਂ, ਇਹ ਮੋਗਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਭਰਾ ਹੀ ਭਰਾ ਦਾ ਵੈਰੀ ਨਜ਼ਰ ਆਇਆ। ਜੀ ਹਾਂ, ਤਸਵੀਰਾਂ ਮੋਗਾ ਦੇ ਪਿੰਡ ਤੋਂ ਇੱਕ ਸਾਹਮਣੇ ਆਈਆਂ ਨੇ, ਜਿੱਥੇ ਵੱਡੇ ਭਰਾ ਤੇ ਛੋਟੇ ਭਰਾ ਨੇ ਗੱਡੀ ਚੜਾ ਦਿੱਤੀ ਹੈ। ਜੀ ਹਾਂ, ਦਰਦਨਾਕ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋ ਗਈਆਂ ਨੇ। ਇਸ ਪੂਰੀ ਘਟਨਾ ਦੀ ਸੀਸੀਟੀਵੀ ਤਸਵੀਰ ਵੀ ਸਾਹਮਣੇ ਆਈ ਹੈ, ਕਿਸ ਤਰੀਕੇ ਦੇ ਨਾਲ ਪੂਰੀ ਸਪੀਡ ਦੇ ਵਿੱਚ ਜਿਹੜਾ ਭਰਾ ਉਹ ਆਂਦਾ ਹੈ ਤੇ ਆਪਣੇ ਵੱਡੇ ਭਰਾ ਦੇ ਪੂਰੇ ਹੀ ਫੈਮਿਲੀ ਨੂੰ ਕਿਸ ਤਰੀਕੇ ਦੇ ਨਾਲ ਕੁਚਲ ਦਿੰਦਾ ਹੈ। ਇਹ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋ ਗਈਆਂ ਨੇ। ਤਿੰਨ ਲੋਕ ਇਸ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਛੋਟੀ ਬੱਚੀ ਵੀ ਜ਼ਖਮੀ ਹੋਈ ਹੈ। ਤਸਵੀਰਾਂ ਬੇਹੱਦ ਹੀ ਹੈਰਾਨ ਕਰ ਦੇਣ ਵਾਲੀਆਂ ਨੇ, ਪਰ ਗਨੀਮਤ ਇਹ ਰਹਿੰਦੀ ਹੈ ਕਿ ਇੱਥੇ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਗੰਭੀਰ ਰੂਪ ਦੇ ਨਾਲ ਇੱਥੇ ਸੱਟਾਂ ਜ਼ਰੂਰ ਲੱਗੀਆਂ ਨੇ। ਹਵਾ ਦੇ ਵਿੱਚ ਗੱਡੀ ਕਿਸ ਤਰੀਕੇ ਦੇ ਨਾਲ ਉੜੀ ਹੈ, ਉਸ ਤੋਂ ਬਾਅਦ ਇਹ ਪੂਰਾ ਹਾਦਸਾ ਜੋ ਹੈ ਸੀਸੀਟੀਵੀ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋ ਗਿਆ। ਇਸ ਦੇ ਪਿੱਛੇ ਦਾ ਕਾਰਨ ਕੀ ਹੈ? ਦਰਅਸਲ ਜ਼ਮੀਨੀ ਵਿਵਾਦ ਹੈ। ਅਕਸਰ ਤੁਸੀਂ ਇਹ ਕਈ ਖਬਰਾਂ ਦੇ ਵਿੱਚ ਸੁਣਿਆ ਹੈ ਕਿ ਜੋ ਭਰਾ ਨੇ ਜਾਂ ਭੈਣ ਭਰਾ ਨੇ ਜ਼ਮੀਨ ਦੇ ਪਿੱਛੇ ਇੱਕ ਦੂਸਰੇ ਨੂੰ ਵੱਢ ਦਿੰਦੇ ਨੇ, ਟੁੱਕ ਦਿੰਦੇ ਨੇ, ਪਰ ਇਸ ਤਰੀਕੇ ਦੇ ਨਾਲ ਪੂਰੇ ਪਰਿਵਾਰ ਨੂੰ ਇੱਥੇ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸਿਰਫ ਇੱਕ ਜ਼ਮੀਨ ਦੇ ਟੁਕੜੇ ਦੇ ਪਿੱਛੇ ਇਹ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਮੌਕੇ ਤੇ ਤਿੰਨ ਜਿਹੜੇ ਲੋਕ ਨੇ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਨੇ। ਸੀਸੀਟੀਵੀ ਤਸਵੀਰਾਂ, ਇੱਕ ਇੱਕ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰੀਕੇ ਦੇ ਨਾਲ ਸਭ ਤੋਂ ਪਹਿਲਾਂ ਇਹ ਗੱਡੀ ਆਉਂਦੀ ਹੈ। ਤੇਜ਼ ਸਪੀਡ ਹੈ ਇਸ ਦੀ, ਪੂਰੀ ਸਪੀਡ ਦੇ ਨਾਲ ਇਹ ਗੱਡੀ ਉੱਥੇ ਖੜੇ ਪਰਿਵਾਰ ਨੂੰ ਵੇਖਦੀ ਹੈ ਤੇ ਪੂਰੀ ਸਪੀਡ ਦੇ ਨਾਲ ਆਈ, ਪਰ ਤਸਵੀਰਾਂ ਤੁਹਾਨੂੰ ਕਲੀਅਰ ਨਹੀਂ ਦਿਖਾ ਸਕਦੇ ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਰੋਂਦਿਆ ਗਿਆ ਹੈ, ਉਹਨਾਂ ਨੂੰ ਕੁਚਲਿਆ ਗਿਆ ਹੈ, ਬੇਹੱਦ ਹੀ ਦਰਦ ਭਰੀ ਇਹ ਤਸਵੀਰ ਹੈ। ਉਸ ਤੋਂ ਬਾਅਦ ਉੱਥੇ ਮੌਕੇ ਤੇ ਮੌਜੂਦ ਲੋਕਾਂ ਨੇ ਉੱਥੇ ਉਹਨਾਂ ਨੂੰ ਬਚਾਇਆ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ। ਇੱਕ ਜ਼ਮੀਨ ਦੇ ਟੁਕੜੇ ਦੇ ਪਿੱਛੇ ਇੱਕ ਛੋਟੇ ਭਰਾ ਨੇ ਵੱਡੇ ਭਰਾ ਦੇ ਪੂਰੇ ਪਰਿਵਾਰ ਨੂੰ ਖਤਮ ਕਰਨ ਦੀ ਇੱਥੇ ਕੋਸ਼ਿਸ਼ ਕੀਤੀ ਹੈ। ਤਸਵੀਰਾਂ ਮੋਗਾ ਦੇ ਪਿੰਡ ਤੋਂ ਸਾਹਮਣੇ ਆਈਆਂ ਨੇ। ਪੰਜਾਬ ਦੇ ਵਿੱਚ ਅਕਸਰ ਅਜਿਹੀਆਂ ਘਟਨਾਵਾਂ ਦੇਖਣ ਨੂੰ ਮਿਲਦੀਆਂ ਨੇ, ਜਿੱਥੇ ਇੱਕ ਜ਼ਮੀਨ ਦੇ ਟੁਕੜੇ ਦੇ ਪਿੱਛੇ ਭਰਾ ਹੀ ਭਰਾ ਦਾ ਵੈਰੀ ਹੋ ਜਾਂਦਾ ਹੈ, ਦੁਸ਼ਮਣ ਹੋ ਜਾਂਦਾ ਹੈ। ਪਰ ਜੋ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ, ਤੁਸੀਂ ਕਿਸ ਤਰੀਕੇ ਦੇ ਨਾਲ ਦੇਖੋ ਕਿ ਜ਼ਰਾ ਵੀ ਇਸ ਭਰਾ ਦੇ ਵਿੱਚ ਕੋਈ ਹਮਦਰਦੀ ਨਹੀਂ ਸੀ ਆਪਣੇ ਵੱਡੇ ਭਰਾ ਦੇ ਲਈ, ਆਪਣੀ ਭਤੀਜੀ ਦੇ ਲਈ ਕੋਈ ਹਮਦਰਦੀ ਨਹੀਂ ਸੀ, ਆਪਣੀ ਭਰਜਾਈ ਦੇ ਲਈ ਕੋਈ ਹਮਦਰਦੀ ਨਹੀਂ ਸੀ। ਉਹਨਾਂ ਨੂੰ ਬੁਰੇ ਤਰੀਕੇ ਦੇ ਨਾਲ ਇੱਥੇ ਰੌਂਦ ਦਿੱਤਾ ਗਿਆ। ਪਰ ਉਹ ਤਾਂ ਗਨੀਮਤ ਇਹ ਰਹਿੰਦੀ ਹੈ ਕਿ ਹਵਾ ਦੇ ਵਿੱਚ ਗੱਡੀ ਉਛਲ ਗਈ ਤੇ ਜਿਸ ਕਰਕੇ ਇਹਨਾਂ ਤਿੰਨਾਂ ਦੀ ਜਾਨ ਬਚ ਗਈ। ਪਰ ਜੋ ਇਸ ਕਾਰ ਚਾਲਕ ਦਾ ਮਕਸਦ ਸੀ, ਉਹ ਇਹੀ ਸੀ ਕਿ ਪੂਰੇ ਪਰਿਵਾਰ ਨੂੰ ਖਤਮ ਕਰਨਾ ਹੈ, ਪੂਰੇ ਪਰਿਵਾਰ ਨੂੰ ਰੌਂਦਣਾ ਹੈ, ਸਿਰਫ ਇੱਕ ਜ਼ਮੀਨ ਦੇ ਟੁਕੜੇ ਦੇ ਪਿੱਛੇ। ਜਦ ਇਹਨਾਂ ਦੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਗਈ, ਪਰਿਵਾਰ ਦਾ ਇਹ ਕਹਿਣਾ ਹੈ ਕਿ ਅਕਸਰ ਹੀ ਇਹਨਾਂ ਦੋਨਾਂ ਭਰਾਵਾਂ ਦੇ ਵਿੱਚ ਝਗੜਾ ਹੁੰਦਾ ਸੀ, ਪਰ ਕਈ ਹਿੱਸਾ ਜਿਹੜਾ ਬਣਦਾ ਹਿੱਸਾ ਸੀ ਉਹ ਇਸ ਨੂੰ ਦੇ ਵੀ ਦਿੱਤਾ ਗਿਆ, ਪਰ ਫਿਰ ਵੀ ਇਹ ਆਪਣੇ ਵੱਡੇ ਭਰਾ ਦਾ ਹਿੱਸਾ ਲੈਣਾ ਚਾਹੁੰਦਾ ਸੀ, ਜਿਸ ਕਰਕੇ ਅਕਸਰ ਉਹਨਾਂ ਦੇ ਨਾਲ ਲੜਾਈ ਝਗੜਾ ਕਰਦਾ ਸੀ। ਤੇ ਅੱਜ ਜਦ ਸਵੇਰ ਦੇ ਸਮੇਂ ਪੂਰਾ ਪਰਿਵਾਰ ਬਾਹਰ ਖੜਾ ਸੀ ਤੇ ਪਿੱਛੋਂ ਦੀ ਤੇਜ਼ ਸਪੀਡ ਦੇ ਨਾਲ ਗੱਡੀ ਲੈ ਕੇ ਆਉਂਦਾ ਹੈ ਤੇ ਆਪਣੇ ਵੱਡੇ ਭਰਾ ਦੀ ਪੂਰੀ ਫੈਮਿਲੀ ਤੇ ਚੜਾ ਦਿੰਦਾ ਹੈ ਤੇ ਤਿੰਨ ਲੋਕ ਇਸ ਦੇ ਵਿੱਚ ਗੰਭੀਰ ਰੂਪ ਦੇ ਨਾਲ ਜ਼ਖਮੀ ਨੇ। ਉਸ ਤੋਂ ਬਾਅਦ ਮੁੜ ਕੇ ਉਹ ਵੀਡੀਓ ਦਿਖਾਵਾਂਗੇ ਜਦੋਂ ਇਹ ਪੂਰਾ ਹਾਦਸਾ ਹੁੰਦਾ ਹੈ, ਉਸ ਤੋਂ ਬਾਅਦ ਕਿਸ ਤਰੀਕੇ ਦਾ ਮਾਹੌਲ ਹੈ, ਲੋਕਾਂ ਦੇ ਵੱਲੋਂ ਉੱਥੇ ਉਹਨਾਂ ਨੂੰ ਬਚਾਇਆ ਗਿਆ, ਕਿੱਦਾਂ ਚੀਕਾਂ ਮਾਰੀਆਂ ਗਈਆਂ, ਜ਼ਰਾ ਸੁਣੋ।
ਆ ਸਾਨੂੰ ਮਾਰ ਗਿਆ ਬਾਗੀ, ਆ ਗੱਡੀ ਮਾਰੀ ਸੀ ਵਿੱਚ, ਆ ਮਾਰ ਗਿਆ, ਆ ਗੱਡੀ ਮਾਰੀ ਸੀ, ਆ ਗੱਡੀ ਮਾਰੀ ਸੀ। ਆ ਸਾਡਾ ਘਰ ਏ, ਆ ਕੈਮਰੇ 'ਚ ਆਵੇਗਾ, ਆ ਕੈਮਰੇ 'ਚ ਆਵੇਗਾ। ਗੱਡੀ ਮਾਰੀ ਸੀ, ਗੱਡੀ ਮਾਰੀ ਸੀ ਆ ਗੱਡੀ, ਆ ਮੇਰੇ ਘਰ ਵਾਲੀ ਮਾਰ ਗਈ, ਆ ਮੇਰੇ ਘਰ ਵਾਲੀ ਨੂੰ ਮਾਰ ਗਈ ਏ, ਆ ਗੱਡੀ ਮਾਰੀ ਸੀ।
ਸੋ ਇਹ ਤਸਵੀਰਾਂ ਤੁਸੀਂ ਦੇਖੀਆਂ, ਮੋਗਾ ਦੇ ਪਿੰਡ ਗੱਟੀ ਜੱਟਾਂ ਦੀਆਂ ਤਸਵੀਰਾਂ ਨੇ। ਸੜਕ ਸਵੇਰੇ ਇਹ ਪੂਰਾ ਹਾਦਸਾ ਵਾਪਰਿਆ, ਜਿਸ ਤਰੀਕੇ ਦੇ ਨਾਲ ਤਿੰਨ ਲੋਕਾਂ ਨੂੰ ਕੁਚਲਿਆ ਗਿਆ। ਉਸ ਤੋਂ ਬਾਅਦ ਤੁਸੀਂ ਚੀਕਾਂ ਸੁਣਿਆ ਕਿ ਉਸ ਦੇ ਵੱਡੇ ਭਰਾ ਦੇ ਵੱਲੋਂ ਕਿਹਾ ਗਿਆ ਕਿ ਸਾਨੂੰ ਮਾਰ ਦਿੱਤਾ, ਸਾਨੂੰ ਬੁਰੇ ਤਰੀਕੇ ਦੇ ਨਾਲ ਕੁਚਲ ਦਿੱਤਾ। ਉਹ ਜਿਹੜੀਆਂ ਚੀਕਾਂ ਨੇ ਉਹ ਕਿਸ ਤਰੀਕੇ ਦੇ ਨਾਲ ਦਰਦ ਬਿਆਨ ਕਰਦੀਆਂ ਨੇ ਕਿ ਭਰਾ ਇੱਕ ਭਰਾ ਨੂੰ ਇਸ ਤਰੀਕੇ ਦੇ ਨਾਲ ਵੀ ਮਾਰ ਸਕਦਾ ਹੈ, ਇਸ ਤਰੀਕੇ ਦੇ ਨਾਲ ਮਾਰਨ ਦੀ ਕੋਸ਼ਿਸ਼ ਵੀ ਕਰ ਸਕਦਾ ਹੈ, ਸਿਰਫ ਇੱਕ ਜ਼ਮੀਨ ਦੇ ਟੁਕੜੇ ਦੇ ਪਿੱਛੇ। ਕਿੱਥੇ ਗਈ ਹਮਦਰਦੀ, ਕਿੱਥੇ ਗਈ ਇਨਸਾਨੀਅਤ? ਜੇ ਤੁਸੀਂ ਆਪਣੇ ਭਰਾ ਦੇ ਨਾਲ ਅਜਿਹਾ ਕੁਝ ਕਰ ਸਕਦੇ ਹੋ ਤਾਂ ਤੁਸੀਂ ਆਮ ਲੋਕਾਂ ਦੇ ਨਾਲ ਕੀ ਕੁਝ ਕਰ ਸਕਦੇ ਹੋ? ਇਹ ਤਸਵੀਰਾਂ ਬਿਆਨ ਕਰਦੀਆਂ ਨੇ ਜੋ ਅੱਜ ਕੱਲ੍ਹ ਦੇ ਲੋਕਾਂ ਦੇ ਵਿੱਚ ਹਮਦਰਦੀ ਨਹੀਂ ਰਹੀ, ਕਿਸ ਤਰੀਕੇ ਦੇ ਨਾਲ ਭਰਾ ਹੀ ਭਰਾ ਦਾ ਦੁਸ਼ਮਣ ਹੈ। ਇਹ ਮੂੰਹੋਂ ਬੋਲਦੀਆਂ ਤਸਵੀਰਾਂ ਪੰਜਾਬ ਦੇ ਮੋਗਾ ਦੇ ਪਿੰਡ ਗੱਟੀ ਜੱਟਾਂ ਤੋਂ ਸਾਹਮਣੇ ਆਈਆਂ ਨੇ। ਉਸ ਤੋਂ ਬਾਅਦ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਗਈ, ਛੋਟੀ ਬੱਚੀ ਨੇ ਵੀ ਪੂਰੀ ਕਹਾਣੀ ਦੱਸੀ ਕਿਸ ਤਰੀਕੇ ਨਾਲ ਉਸਦੇ ਚਾਚੇ ਦੇ ਵੱਲੋਂ ਇਹ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਆਓ ਸੁਣਦੇ ਹਾਂ।
ਮੇਰੇ ਦਾਦੀ ਦਾਦਾ ਦੇ ਗਾਲਾਂ ਕੱਢਦਾ ਪਿਆ ਸੀ ਤੇ ਇਹਨਾਂ ਨੂੰ ਮੈਂ ਘਰੇ ਲੈ ਕੇ ਆਉਂਦੀ ਪਈ ਸੀ ਤੇ ਰਮਨਦੀਪ ਕੌਰ ਨੇ ਇਸ਼ਾਰਾ ਕੀਤਾ ਤੇ ਉਹਨਾਂ ਨੇ ਗੱਡੀ ਚੜ੍ਹਾ ਦਿੱਤੀ ਦਿਲਬਾਗ ਸਿੰਘ ਨੇ।
ਤੁਸੀਂ ਕੌਣ ਕੌਣ ਸੀਗੇ ਉੱਥੇ?
ਅਸੀਂ ਦਾਦੀ ਦਾਦਾ, ਮੰਮੀ ਡੈਡੀ ਤੇ ਮੈਂ।
ਅੱਛਾ, ਕਿਹਦੇ ਕਿਹਦੇ ਤੇ ਗੱਡੀ ਚੜਾਈ ਗਈ?
ਡੈਡੀ ਤੇ ਮੇਰੇ ਤੇ ਤੇ ਮੰਮੀ ਤੇ, ਤੇ ਦਾਦਾ ਨੂੰ ਧੱਕਾ ਮਾਰ ਕੇ ਪਰਾਂ ਕਰਤਾ।
ਆ ਤੁਹਾਡੇ ਕਿੰਨੀ ਕੁ ਸੱਟ ਵੱਜੀ ਹੈ? ਮੋਢੇ ਤੇ ਕਿੰਨੀ ਕੁ ਸੱਟ ਹੈ?
ਬਹੁਤ ਜ਼ਿਆਦਾ ਹੈ।
ਅੱਛਾ, ਨੱਕ ਤੇ ਕੀ ਵੱਜਿਆ? ਨੱਕ ਤੇ ਕੀ ਵੱਜਿਆ?
ਨੱਕ ਤੇ ਵੀ ਵਾਧੂ ਲੱਗੀ ਆ।
ਕਹਿੰਦਾ ਵੀ ਮੇਰੇ ਜ਼ਮੀਨ ਅੱਗੇ ਮੇਰੇ ਕੋਲ 2 ਕਿੱਲੇ ਲੈ ਗਿਆ ਤੇ ਕਹਿੰਦਾ ਹੋਰ ਨਾ ਕਰਾ। ਅੱਗੇ ਮੈਂ ਐਪਲੀਕੇਸ਼ਨ ਲਾਈ ਸੀ ਜ਼ਮੀਨ ਤੇ ਲਾਉਣ ਦੀ ਖਾਤਰ, ਮੇਰੀ ਦੇਖਭਾਲ ਆਂਦਾ ਸੀ ਕਰਾਂਗਾ, ਮੈਂ ਕਰਾ ਬੈਠਾ ਤੇ ਹੁਣ ਮੈਨੂੰ ਧੱਕੇ ਮਾਰ ਕੇ ਬਾਹਰ ਕੱਢਤਾ। ਕੱਢ ਕੇ ਤੇ ਦੂਜੇ ਮੈਂ ਮੁੰਡੇ ਵੱਡੇ ਬਲਵਿੰਦਰ ਸਿੰਘ ਘਰੇ ਰਹਿਣਾ ਤੇ ਹੁਣ ਮੈਨੂੰ ਉੱਥੋਂ ਹੀ ਕੱਢ ਕੇ ਅੱਗੋਂ ਮੇਰੇ ਤੇ ਗੱਡੀ ਚੜਾਉਣ ਲੱਗਾ।
ਕੌਣ ਕੌਣ ਗੱਡੀ ਚੜਾਉਣ ਲੱਗਾ ਤੁਹਾਡੇ ਘਰ?
ਦਿਲਬਾਗ ਸਿੰਘ।
ਦਿਲਬਾਗ ਸਿੰਘ।
ਤੇ ਉਹਦੇ ਘਰ ਵਾਲੀ ਰਮਨਦੀਪ ਕੌਰ ਕਹਿੰਦੀ ਗੱਡੀ ਚੜਾ ਦੇ, ਸਾਰੇ ਹੁਣ ਤੱਕ ਇਕੱਠੇ ਹੋਏ ਖੜੇ ਨੇ। ਇਹਨਾਂ ਨਾਲ ਭੱਜ ਕੇ ਗੱਡੀ ਭਜਾ ਕੇ ਉੱਤੇ ਚੜਾਤੀ ਤੇ ਮੇਰਾ ਮੁੰਡਾ ਤੇ ਮੇਰੀ ਨੂੰਹ ਤੇ ਮੇਰੀ ਪੋਤੀ ਥੱਲੇ ਆ ਗਿਆ ਤੇ ਮੈਂ ਸਾਈਡ ਤੇ ਹੋ ਗਿਆ ਤੇ ਮੈਂ ਬਚ ਗਿਆ। ਮੈਂ ਇਹਨਾਂ ਨੂੰ ਫਿਰ ਬਾਅਦ ਚ ਅੰਦਰ ਥੱਲੋਂ ਕੱਢਿਆ ਤੇ ਜਿਹੜਾ ਕਾਕਾ ਮੇਰਾ ਦੂਜਾ ਸੁਖਵਿੰਦਰ ਸਿੰਘ, ਉਹਦੇ ਘਰੇ ਪਿਸਤੌਲ ਲਿਆ ਕੇ ਰੱਖਦਾ ਤੇ ਉਹ ਨਾਲ ਹੀ 2-3 2 ਕਿੱਲੇ ਵਾੜ ਤੇ ਰਹਿੰਦਾ ਤੇ ਸੁਖਵਿੰਦਰ ਸਿੰਘ ਉਹਦੇ ਘਰੇ ਲਿਆ ਤਸਲਾ ਪਿਸਤੌਲ ਰੱਖਦਾ ਤੇ ਉੱਥੋਂ ਚੁੱਕ ਕੇ ਲਿਆਉਂਦਾ ਤੇ ਕਹਿੰਦਾ ਮੈਂ ਤੈਨੂੰ ਗੋਲੀ ਮਾਰ ਦੇਣੀ ਹੈ, ਸਾਰੀ ਕੋਠੀ ਨਾਂ ਕਰਾ। ਫਿਰ ਮੈਂ ਕੋਠੀ ਵੀ ਧੱਕੇ ਨਾਲ ਨਾਂ ਕਰਾ ਲਈ। ਹੁਣ ਕਹਿੰਦਾ ਮੈਂ ਤੁਹਾਨੂੰ ਇੱਥੋਂ ਵੀ ਕੱਢ ਦੇਣਾ, ਮਾਰ ਦੇਣਾ ਤੁਹਾਨੂੰ ਸਾਰੇ ਜੀਆਂ ਨੂੰ, ਮੇਰੇ ਪੁੱਤਰ ਨੂੰ ਬਲਵਿੰਦਰ ਸਿੰਘ ਨੂੰ ਵੀ ਤੇ ਸਾਡੇ ਸਾਰਿਆਂ ਨੂੰ ਧਮਕੀਆਂ ਦਿੰਦਾ, ਮੇਰੇ ਕੋਲ ਅਸਲਾ ਹੈਗਾ, ਮੈਂ ਤੁਹਾਨੂੰ ਸਾਰਿਆਂ ਨੂੰ ਟਪਾ ਦੇਣਾ।
ਸੋ ਇਸ ਪੂਰੇ ਹਾਦਸੇ ਦੇ ਵਿੱਚ ਜੋ ਕਿਸ ਗੰਭੀਰ ਰੂਪ ਦੇ ਨਾਲ ਜੋ ਇੱਕ ਛੋਟੀ ਬੱਚੀ ਜ਼ਖਮੀ ਹੋਈ ਹੈ, ਉਸਨੇ ਵੀ ਦੱਸਿਆ ਕਿ ਅਸੀਂ ਬਾਹਰ ਖੜੇ ਸੀ, ਜਿਸ ਤੋਂ ਬਾਅਦ ਉਸ ਦਾ ਚਾਚਾ ਗੱਡੀ ਲੈ ਕੇ ਆਉਂਦਾ ਹੈ ਤੇ ਉਹਨਾਂ ਨੂੰ ਕੁਚਲਣ ਦੀ ਕੋਸ਼ਿਸ਼ ਕਰਦਾ ਹੈ, ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕਰਦਾ ਹੈ। ਜ਼ਮੀਨ ਦੇ ਕਰਕੇ ਇਹ ਪੂਰਾ ਵਿਵਾਦ ਛਿੜਿਆ। ਹਾਲਾਂਕਿ ਮੌਕੇ ਤੇ ਪੁਲਿਸ ਪਹੁੰਚੀ ਹੈ। ਮੌਕੇ ਤੇ ਪੁਲਿਸ ਨੇ ਆਪਣੇ ਪੂਰੀ ਜਾਣਕਾਰੀ ਦੇ ਵਿੱਚ ਇਹ ਮਾਮਲਾ ਲੈ ਲਿਆ ਤੇ ਅਗਲੀ ਜੋ ਜਾਂਚ ਹੈ ਉਹ ਹੁਣ ਕੀਤੀ ਜਾਵੇਗੀ। ਪਰ ਮੁੜ ਤੋਂ ਤਸਵੀਰਾਂ ਤੇ ਹੀ ਆ ਜਾਂਦੇ ਆ ਕਿ ਕਿਸ ਤਰੀਕੇ ਦੇ ਨਾਲ ਇੱਕ ਭਰਾ ਦੇ ਵੱਲੋਂ ਹੀ ਆਪਣੇ ਵੱਡੇ ਭਰਾ ਤੇ ਹਮਲਾ, ਹਮਲਾ ਹੀ ਕਿਹਾ ਜਾ ਸਕਦਾ ਹੈ, ਕਿਉਂਕਿ ਪੂਰੇ ਤਰੀਕੇ ਦੇ ਨਾਲ ਉਹ ਮਾਰਨ ਦੀ ਕੋਸ਼ਿਸ਼ ਹੀ ਉਹਨਾਂ ਨੂੰ ਕੀਤੀ ਗਈ ਹੈ, ਪਰ ਉਹ ਤਾਂ ਸਬੱਬ ਇਦਾਂ ਬਣ ਗਿਆ ਕਿ ਗੱਡੀ ਹਵਾ ਦੇ ਵਿੱਚ ਉਛਲ ਗਈ ਤੇ ਤਿੰਨ ਲੋਕ ਜਿਹੜੇ ਨੇ ਉਹਨਾਂ ਦੀ ਜਾਨ ਬਚ ਗਈ। ਪਰ ਜਿਹੜੀ ਇੱਕ ਜ਼ਮੀਨੀ ਲੜਾਈ ਹੈ ਉਹ ਕਿਸ ਤਰੀਕੇ ਦੇ ਨਾਲ ਉਸਨੇ ਖੂਨੀ ਝੜਪ, ਹਿੰਸਕ ਝੜਪ ਦੇ ਵਿੱਚ ਉਸ ਨੂੰ ਤਬਦੀਲ ਕਰ ਦਿੱਤਾ ਹੈ, ਇਹ ਤਸਵੀਰਾਂ ਜਿਹੜੀਆਂ ਨੇ ਉਸ ਮੂੰਹੋਂ ਬੋਲਦੀਆਂ ਨੇ। ਮੋਗਾ ਦੇ ਪਿੰਡ ਗੱਟੀ ਜੱਟਾ ਤੋਂ ਇਹ ਪੂਰਾ ਮਾਮਲਾ ਸਾਹਮਣੇ ਆਇਆ। ਇਸ ਤੋਂ ਬਾਅਦ ਜਦੋਂ ਮੌਕੇ ਤੇ ਪੁਲਿਸ ਪਹੁੰਚੀ, ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ ਹੈ, ਪੁਲਿਸ ਅਧਿਕਾਰੀ ਦਾ ਬਿਆਨ ਸਾਹਮਣੇ ਆਇਆ, ਆਓ ਸੁਣਦੇ ਹਾਂ।
ਥਾਣਾ ਧਰਮਕੋਟ ਦੇ ਪਿੰਡ ਗੱਟੀ ਜੱਟਾਂ ਦੇ ਵਿੱਚ ਇੱਕ ਜ਼ਮੀਨੀ ਵਿਵਾਦ ਸਾਡੇ ਧਿਆਨ ਵਿੱਚ ਆਇਆ, ਜਿਸ ਵਿੱਚ ਜ਼ਮੀਨੀ ਵਿਵਾਦ ਵਿੱਚ ਦੋ ਧਿਰਾਂ ਦਾ ਝਗੜਾ ਹੋਇਆ ਸੀ, ਜਿਸ ਸਬੰਧ ਵਿੱਚ ਅਸੀਂ ਥਾਣਾ ਧਰਮਕੋਟ ਦੇ ਵਿੱਚ FIR number 177/25 under section 109, 118 ਜੀਵਨ 1 ਤੇ 3 ਜੀਵਨ 5 ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਤੇ ਇਸ ਵਿੱਚ ਦੋ ਦੋਸ਼ੀ ਨੇ, ਇੱਕ ਦਿਲਬਾਗ ਸਿੰਘ ਸਨ of Surjit Singh ਗੱਟੀ ਜੱਟਾਂ ਤੇ ਇੱਕ ਉਸ ਦੀ ਵਾਈਫ ਰਮਨਦੀਪ ਕੌਰ। ਇਹਨਾਂ ਨੂੰ ਛੇਤੀ ਗ੍ਰਿਫਤਾਰ ਕੀਤਾ ਜਾਊ। ਇਹਨਾਂ ਦੀ ਟੀਮਾਂ ਬਣਾ ਕੇ ਅਸੀਂ ਲਗਾ ਦਿੱਤੀਆਂ ਨੇ ਤੇ ਇਹਨਾਂ ਨੂੰ ਛੇਤੀ ਗ੍ਰਿਫਤਾਰ ਕਰਕੇ ਅੱਗੇ ਮਾਨਯੋਗ ਅਦਾਲਤ ਪੇਸ਼ ਕਰਕੇ ਰਿਮਾਂਡ ਲੈ ਕੇ ਅਗਲੀ ਤਫਤੀਸ਼ ਕੀਤੀ ਜਾਊ।